ਕੈਨੇਡਾ ਜਾਣ ਤੋਂ?
ਕਾਰਨ ਕੀ ਰਿਹਾ?
ਇਹ ਦੇਖੋ, ਸਾਨੂੰ ਜਿੰਨੀ ਜਾਣਕਾਰੀ ਮਿਲੀ ਆ, ਉਹ ਅਸੀਂ ਸੋਸ਼ਲ ਮੀਡੀਆ ਤੇ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਅੱਜ 3:30 ਵਜੇ ਦਿੱਲੀ ਏਅਰਪੋਰਟ ਤੋਂ ਉਹਨਾਂ ਦੀ ਫਲਾਈਟ ਹੀ ਵਾਇਆ ਦੁਬਈ, ਤੇ ਉੱਥੇ ਉਹਨਾਂ ਨੂੰ ਰੋਕਿਆ ਗਿਆ। ਤੇ ਉੱਥੇ ਉਹਨਾਂ ਨੇ ਉੱਥੇ ਜਿਹੜਾ ਉੱਥੇ ਏਅਰਪੋਰਟ ਅਥਾਰਟੀ ਨੇ ਦੱਸਿਆ ਕਿ ਇਹਨੂੰ ਲੋਕਲ ਜਿਹੜੀ ਹੈਗੀ ਆ ਆਪਣੀ ਦਿਹਾਤੀ ਪੁਲਿਸ ਅੰਮ੍ਰਿਤਸਰ ਦੀ ਆ, ਉਹਦੇ ਵੱਲੋਂ ਲੁੱਕਆਊਟ ਨੋਟਿਸ ਦਾ ਜਾਰੀ ਹੋਇਆ, ਉਹਦੀ ਵਜ੍ਹਾ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ। ਇਹ ਸ਼ਰੇਆਮ ਜਿਹੜਾ ਵਾ ਧੱਕਾ ਵਾ। ਉਹਨਾਂ ਦੇ ਕੋਲ ਵੀਜ਼ਾ ਸੀਗਾ ਬਹੁਤ ਚਿਰ ਪਹਿਲੋਂ ਦਾ ਤੇ ਸਾਡੇ ਦੋਹਤਾ ਹੋਇਆ ਸੀਗਾ ਕੋਈ 2 ਕੁ ਮਹੀਨੇ ਦਾ, ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਾਣਾ ਸੀ ਉੱਥੇ ਮਿਲਣ ਵਾਸਤੇ।
ਕਾਰਨ ਪਤਾ ਲੱਗਾ ਜੀ, ਕਾਰਨ ਕੀ ਰਿਹਾ?
ਇਹ LOC ਇਹਨਾਂ ਨੇ ਦਿਹਾਤੀ ਪੁਲਿਸ ਵੱਲੋਂ ਜਾਰੀ ਹੋਇਆ, ਉਹਦੀ ਵਜ੍ਹਾ ਕਰਕੇ ਕਹਿੰਦੇ ਤੁਸੀਂ ਜਾ ਨਹੀਂ ਸਕਦੇ।
ਪਰ ਉਹਨੇ ਕੋਈ ਕਾਰਨ ਤਾਂ ਦੱਸਿਆ ਹੋਣਾ ਵੀ ਜਿਸ ਕਰਕੇ ਉਹਨਾਂ ਨੂੰ ਰੋਕਿਆ ਗਿਆ ਏਅਰਪੋਰਟ।
ਨਹੀਂ, ਜੇ ਉਹ ਸਾਨੂੰ ਇੰਨਾ ਪਹਿਲੋਂ ਕਲੀਅਰ ਹੁੰਦਾ ਤੇ ਆਪਾਂ ਕਿਉਂ ਪੈਸੇ ਉਹਦੇ ਟਿਕਟ ਦੇ ਖਰਾਬ ਕਰਨੇ ਜਾਂ ਕੋਈ ਕਰਨਾ ਹੈ? ਸਾਨੂੰ ਇਹ ਤੇ ਹੁਣ ਪਤਾ ਨਹੀਂ ਜਿਹਦੇ ਤੇ ਉਸਦਾ ਸਾਡੇ ਸਾਰੇ ਪਰਿਵਾਰ ਤੇ ਹੀ ਕੋਈ ਇਹੋ ਜਿਹੀ ਪਾਬੰਦੀ ਲਾਈ ਹੋਵੇ ਇਹਨਾਂ ਨੇ। ਉਹ ਤੇ ਹੁਣ ਸਰਕਾਰ ਜਿਹੜੀ ਆ ਆਪਣੇ ਲੋਕਾਂ ਦਾ, ਸਾਰਿਆਂ ਦਾ, ਮੀਡੀਆ ਦਾ ਵੀ, ਦੂਜਿਆਂ ਦਾ ਵੀ ਫਰਜ਼ ਬਣਦਾ ਕਿ ਇਹ ਜਿਹੜੀ ਧੱਕੇਸ਼ਾਹੀ ਆ ਜਾਂ ਇਹ ਗੈਰ ਕਾਨੂੰਨੀ ਕੰਮ ਕਰ ਰਹੇ ਆ, ਉਹਦੇ ਖਿਲਾਫ ਜਿਹੜੀ ਆਵਾਜ਼ ਉਠਾਉਣੀ ਚਾਹੀਦੀ।
ਪਹਿਲਾਂ ਕੁਝ ਪੁਲਿਸ ਦੇ ਵੱਲੋਂ ਐਸੇ ਨੋਟਿਸ ਲਿਆਂਦਾ ਗਿਆ ਸੀ ਤੁਸੀਂ ਦੇਸ਼ ਛੱਡ ਕੇ ਨਹੀਂ ਜਾ ਸਕਦੇ ਜਾਂ ਇਸ ਤਰ੍ਹਾਂ ਦਾ ਕੋਈ ਚੀਜ਼ ਕਹੀ ਹੋਵੇ ਤੁਹਾਨੂੰ ਪਹਿਲਾਂ ਹੀ?
ਨਹੀਂ, ਉਦੋਂ ਬ੍ਰਦਰ ਨਾਲ ਹੋਈ ਸੀਗੀ ਪਹਿਲਾਂ ਅੰਮ੍ਰਿ.ਤਪਾਲ ਦੇ ਡੈਡੀ ਦੇ ਨਾਲ। ਉਦੋਂ ਬਾਅਦ ਦੇ ਵਿੱਚ ਤੇ ਕੋਈ ਗੱਲ ਨਹੀਂ ਹੋਈ। ਉਹ ਤੇ ਉਸ ਚੀਜ਼ ਨੂੰ ਵੀ ਤੇ 2 ਸਾਲ ਤੋਂ ਉੱਪਰ ਹੋ ਗਿਆ। ਤੇ ਸਾਡੇ ਤੇ ਕੋਈ ਇਹੋ ਜਿਹਾ ਹੈ ਹੀ ਨਹੀਂ ਕਿ ਮਨ ਦੇ ਵਿੱਚ ਕੋਈ ਸਾਨੂੰ ਕੋਈ ਰੋਕਣਗੇ ਜਾਂ ਇਹਨਾਂ ਤੇ ਕੋਈ ਇਹੋ ਜਿਹਾ ਕੇਸ ਹੈਗਾ ਉਹਨਾਂ ਦੀ ਮਦਰ ਤੇ। ਇਹ ਤੇ ਸ਼ਰੇਆਮ ਹੀ ਜਿਹੜਾ ਵਾ ਇਹ ਸਰਕਾਰ ਧੱਕਾ ਕਰ ਰਹੀ ਹੈ।
ਲੱਗਦਾ ਸਰਕਾਰਾਂ ਕਿਉਂ ਕਰਦੀ ਹੈ?
ਸਰਕਾਰਾਂ ਨੂੰ ਹੁਣ ਪਤਾ ਨਹੀਂ, ਇਹ ਤੇ ਸਰਕਾਰਾਂ ਤੋਂ ਵੱਧ ਤੁਸੀਂ ਵੀ ਜਾਣਦੇ ਹੋ ਕਿ ਸਰਕਾਰਾਂ ਜਿਹੜੀਆਂ ਵਾ ਇੱਕ ਬੰਦੇ ਦੀ ਜਿਹੜੀ ਆ ਉਹ ਜਿਹੜੀ ਆ ਕੋਈ ਪੰਜਾਬ ਦੀ ਕੋਈ ਆਵਾਜ਼ ਉਠਾਉਣੀ ਚਾਹੁੰਦਾ ਬੰਦਾ ਸਹੀ ਹੱਕਾਂ, ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੀ ਜਿਹੜਾ ਸੱਭਿਆਚਾਰ ਵਾਸਤੇ, ਜੋ ਇੱਥੇ ਜ਼ੁਲਮ ਹੋ ਰਿਹਾ ਉਹਦੇ ਖਿਲਾਫ, ਉਹਨੂੰ ਰੋਕਣ ਦਬਾਉਣ ਵਾਸਤੇ ਹੀ ਇਹੋ ਜਿਹੇ ਜਿਹੜੇ ਪ੍ਰੋਪੇਗੈਂਡਾ ਜਾਂ ਹੱਥ ਕੰਡੇ ਵਰਤੇ ਜਾ ਰਹੇ ਆ।
ਹੁਣ
ਸੂਤਰਾਂ ਮੁਤਾਬਕ ਜਾਣਕਾਰੀ ਆਈ ਹੈ ਕਿ ਜਿਹੜੇ ਤੁਹਾਡੇ ਭੜਕਾਊ ਬਿਆਨ ਆ, ਉਹਨਾਂ ਕਰਕੇ ਰੋਕਦੇ ਕਿ ਬਾਹਰ ਵਿਦੇਸ਼ 'ਚ ਜਾ ਕੇ ਤੁਸੀਂ ਭੜਕਾਊ ਬਿਆਨ ਨਾ ਕਰੋ।
ਨਹੀਂ, ਅਸੀਂ ਕਿਹੜਾ ਉੱਥੇ ਵਿਦੇਸ਼ ਦੇ ਵਿੱਚ ਰਹਿਣਾ ਹੈ? ਦੇਸ਼ ਤੇ ਸਾਡਾ ਇਹੀ ਆ, ਇੱਥੇ ਰਹਿਣਾ ਵਾ। ਉੱਥੇ ਜਾ ਕੇ ਤੇ ਹੁਣ ਜੋ ਮਰਜ਼ੀ ਭੜਕਾਊ ਕਹੀ ਜਾਣ, ਉਦੋਂ ਵੱਧ ਤੇ ਭੜਕਾਊ ਇੱਥੇ ਰੋਜ਼ ਹੋ ਰਿਹਾ। ਆਪਾਂ ਤੇ ਕੋਈ ਭੜਕਾਊ ਵਾਲਾ ਤੇ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ। ਇਹ ਤੇ ਤੁਹਾਡੇ ਸਾਹਮਣੇ ਹੀ ਆ, ਤੁਸੀਂ ਰੋਜ਼ ਹੀ ਦੇਖਦੇ ਜੋ। ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਰਕਾਰ ਨੇ ਪਹਿਲੋਂ ਤੋਂ ਹੀ ਇਹ ਇੱਕ ਰਵੱਈਆ ਅਪਣਾਇਆ ਹੋਇਆ ਕਿ ਇਹਨਾਂ ਨੂੰ ਜਿਹੜਾ ਚਾਰ ਚੁਫੇਰਿਓਂ ਜਿਹੜਾ ਵਾ ਉਹ ਲੌਕ ਕਰਕੇ ਰੱਖਿਆ ਹੋਇਆ।
ਤੁਹਾਡੇ ਵੱਲੋਂ ਕੋਈ ਲੀਗਲ ਕਾਰਵਾਈ ਕੀਤੀ ਜਾਏਗੀ ਇਹਨਾਂ ਉੱਤੇ ਕਿ ਪੁੱਛ ਗਿੱਛ ਕੀਤੀ ਜਾਏਗੀ ਕਿ ਕਿਉਂ ਰੋਕਿਆ ਜਾ ਰਿਹਾ?
ਆਪਣੇ ਲੀਗਲ ਸੈੱਲ ਦੇ ਨਾਲ ਮਿਲ ਕੇ ਕੋਈ ਕਰਾਂਗੇ ਕਾਰਵਾਈ, ਜੇ ਕੋਈ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਜਾਂ ਮਿਲ ਕੇ, ਉਹ ਬਾਅਦ ਦੀ ਗੱਲ ਹੈ। ਉਹ ਆਉਣਗੇ, ਸਾਰੀ ਕਲੀਅਰ ਗੱਲ ਹੋ ਜਾਏਗੀ, ਫਿਰ ਆਪਾਂ ਵੇਖਾਂਗੇ ਕੀ ਹੁੰਦਾ।
ਅੱਜ ਹਾਈ ਕੋਰਟ 'ਚ ਸੁਣਵਾਈ ਸੀ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਹਾਈ ਕੋਰਟ ਨੇ ਜਿਹੜੀ ਆ ਉਹਨਾਂ ਨਿਰਦੇਸ਼ ਦਿੱਤਾ ਪੰਜਾਬ ਸਰਕਾਰ ਨੂੰ ਕਿ ਇੱਕ ਹਫ਼ਤੇ ਦਾ ਟਾਈਮ ਦਿੱਤਾ ਕਿ ਉਹਦੇ ਉੱਤੇ ਜਿਹੜੇ ਆ ਤੁਸੀਂ ਜਿਹੜੀ ਉਹਨੂੰ ਸੈਸ਼ਨ ਅਟੈਂਡ ਕਰਨ ਦੇ ਸੰਬੰਧ ਦੇ ਵਿੱਚ ਜਿਹੜੀ ਰਿਟ ਪਾਈ ਗਈ ਸੀ, ਉਹਦੇ ਸੰਬੰਧ 'ਚ ਇਹਨਾਂ ਕੋਲ ਜਵਾਬ ਮੰਗਿਆ।
ਜਿਹੜੀ ਪਰੋਲ ਕੈਂਸਲ ਕੀਤੀ ਗਈ, ਉਹਦੇ ਬਾਰੇ ਕੀ ਕਹੋਗੇ?
ਉਹ ਦੇਖੋ, ਸਰਕਾਰ ਦੇ ਹੱਥ ਵੱਸ ਆ, ਜੋ ਵੀ ਕਰ ਸਕਦੀ ਆ। ਆਪਾਂ ਉਹਦੇ ਖਿਲਾਫ ਵੀ ਲੋਕਾਂ ਦੇ ਵਿੱਚ ਵੀ ਜਾਵਾਂਗੇ। ਇਹ ਜ਼ਿਆਦਾ ਲੋਕਾਂ ਦੇ ਨਾਲ ਸੰਬੰਧਿਤ ਹੀ ਆ ਮਸਲਾ ਜਿਹੜਾ ਹੈਗਾ, ਲੋਕਾਂ ਨੂੰ ਲਾਮਬੰਦ ਕਰਕੇ ਇਹਦੇ ਖਿਲਾਫ ਪ੍ਰੋਟੈਸਟ ਕਰਾਂਗੇ।
ਆਉਣ ਵਾਲੇ ਸ਼ੀਤਕਾਲ ਜਿਹੜਾ ਸੱਤਰ ਹੈ, ਉਹਦੇ ਵਿੱਚ ਚਾਹੁੰਦੇ ਹੋ ਕਿ ਅੰਮ੍ਰਿਤਪਾਲ ਜੀ ਸ਼ਾਮਲ ਹੋਣ?
ਦੇਖੋ, ਖਡੂਰ ਸਾਹਿਬ ਹਲਕੇ ਦੇ 20 ਲੱਖ ਲੋਕਾਂ ਦੀ ਉਹ ਨੁਮਾਇੰਦਗੀ ਕਰ ਰਿਹਾ ਹੈ ਨਾ, ਤੇ ਲੋਕਾਂ ਦੇ ਬਹੁਤ ਵੱਡੇ ਮਸਲੇ ਆ। ਜਿੱਦਾਂ ਪਿਛਲੇ ਸਮੇਂ ਦੇ ਵਿੱਚ ਹੜ੍ਹ ਆਏ ਸੀਗੇ, ਹੜ੍ਹਾਂ ਦੇ ਵਿੱਚ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ, ਉਹਦੇ ਵਾਸਤੇ ਜਿਹੜੇ MP fund ਜਿਹੜਾ ਉਹ ਵੀ ਜਿਹੜਾ ਉਦੋਂ ਦਾ ਹੀ ਪੈਂਡਿੰਗ ਪਿਆ ਹੋਇਆ। ਲੋਕਾਂ ਦੀਆਂ ਹੋਰ ਸਮੱਸਿਆਵਾਂ ਉਧਰ ਰੇਲਵੇ ਦੇ ਨਾਲ ਸੰਬੰਧਿਤ ਕਈ ਹੈਗੀਆਂ। ਇਹੋ ਜਿਹੇ ਮਸਲੇ ਹੈਗੇ ਕਿ ਜਿਹੜੇ ਉਹਨਾਂ ਦਾ ਜਿਹੜਾ ਨੁਮਾਇੰਦਾ ਵਾ ਉਹ ਲੋਕ ਸਭਾ ਦੇ ਵਿੱਚ ਜਾ ਕੇ ਉਠਾ ਸਕਦਾ, ਉਹਨਾਂ ਦੀ ਆਵਾਜ਼ ਤਾਂ ਹੀ ਜਾ ਕੇ ਉੱਥੇ ਹੋ ਸਕਦੀ ਜੇ ਉਹਨੂੰ ਮੌਕਾ ਦਿੱਤਾ ਜਾਵੇ।